ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਆਪਣੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਕਰਦੇ ਹਾਂ। ਅੱਜ ਮੇਰੇ ਕੋਲ ਵੀਰ ਆਏ ਸੀ ਹਰਿਆਣੇ ਚੋਂ। ਆਪਾਂ ਗੱਲਬਾਤ ਕਰਦੇ ਹਾਂ ਵੀਰ ਨਾਲ ਤੇ ਕਿਸ ਮਕਸਦ ਨਾਲ ਆਏ ਸੀ, ਕੀ ਇਹਨਾਂ ਦਾ ਆਉਣਾ ਸਫਲ ਰਿਹਾ। ਆਪਾਂ ਦੋ ਚਾਰ ਗੱਲਾਂ ਕਰਦੇ ਹਾਂ ਵੀਰ ਨਾਲ। ਠੀਕ ਹੈ ਜੀ। ਹਾਂਜੀ ਬਾਈ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਤੇ ਚੱਲ ਕੇ ਆਏ ਹੋ ਆਪਣੇ ਕੋਲ।
ਹਾਂਜੀ, ਸਵਾਗਤ ਹੈ ਜੀ। ਹਾਂਜੀ,
ਆਪਣਾ ਕੈਮਰੇ 'ਚ ਇੱਧਰ ਵੱਲ ਦੇਖ ਕੇ ਆਪਣਾ ਨਾਮ ਦੱਸੋ ਔਰ ਆਪਣਾ ਐਡਰੈਸ ਦੱਸੋ, ਪਿੰਡ ਕਿੱਥੇ ਆ, ਕਿੰਨੀ ਦੂਰੋਂ ਆਏ ਹੋ ਤੁਸੀਂ?
ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਰੋੜੀ, ਜ਼ਿਲ੍ਹਾ ਸਿਰਸਾ ਤੋਂ ਜੀ। ਅਸੀਂ ਫੀਡ ਬਾਰੇ ਜਾਣਕਾਰੀ ਲੈਣ ਆਏ ਸੀ ਡਾਕਟਰ ਸਾਹਿਬ ਤੋਂ।
ਹਾਂਜੀ, ਤੇ ਵੀਰ ਜੀ ਦਾ ਵੀ ਨਾਮ ਦੱਸ ਦਿਓ ਮਾੜਾ ਜਿਹਾ, ਅੰਕਲ ਜੀ ਦਾ।
ਸਤਿ ਸ੍ਰੀ ਅਕਾਲ ਜੀ। ਨਾਮ ਸੰਦੀਪ ਸਿੰਘ ਜੀ, ਪਿੰਡ ਰੋੜੀ, ਜ਼ਿਲ੍ਹਾ ਸਰਸਾ।
ਅੰਕਲ ਜੀ, ਆਪਣਾ ਵੀ ਦੱਸੋ ਤੁਸੀਂ ਨਾਮ।
ਮੇਰਾ ਨਾਮ ਜੀ ਹਰਬੰਸ ਸਿੰਘ, ਪਿੰਡ ਰੋੜੀ, ਜ਼ਿਲ੍ਹਾ ਸਰਸਾ।
ਹਰਿਆਣਾ।
ਫੀਡ ਬਾਰੇ ਜਾਣਕਾਰੀ ਲੈਣ ਆਏ ਸੀ।
ਹਾਂਜੀ, ਦਿਖਾ ਦਿਓ ਬਾਈ ਜੀ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਕਿ ਤੁਹਾਨੂੰ ਲੱਗਿਆ ਵੀ ਇੰਨੀ ਦੂਰ ਤੁਸੀਂ ਚੱਲ ਕੇ ਆਏ ਹੋ, ਕਿਸ ਮਕਸਦ ਨਾਲ ਆਏ ਸੀ ਤੇ ਕਿੰਨਾ ਕੁ ਤੁਹਾਨੂੰ ਲੱਗਿਆ ਵੀ ਹਾਂ ਆਪਣਾ ਪੂਰਾ ਹੋਇਆ ਮਕਸਦ ਆਉਣ ਦਾ?
ਹਾਂਜੀ, ਵਧੀਆ ਲੱਗਾ ਜੀ ਆ ਕੇ ਸਾਨੂੰ, ਮੰਨ ਕੇ ਚਲੋ ਚੰਗੀ ਜਾਣਕਾਰੀ ਮਿਲੀ ਜੀ। ਸਾਡੇ ਕੰਮ ਆਉਣ ਵਾਲਾ ਸਿਸਟਮ ਹੀ ਸਾਰਾ ਸਾਨੂੰ ਮਿਲਿਆ ਜੀ ਵਧੀਆ।
ਠੀਕ ਹੈ, ਤੇ ਕੁਛ ਨਵਾਂ ਸਿੱਖਣ ਨੂੰ ਮਿਲਿਆ?
ਹਾਂਜੀ ਹਾਂਜੀ, ਬਹੁਤ ਮਿਲਿਆ ਜੀ।
ਠੀਕ ਹੈ, ਕਿਵੇਂ ਲੱਗਦਾ ਤੁਹਾਨੂੰ ਵੀ ਡੇਅਰੀ ਫਾਰਮ ਜੇ ਆਪਾਂ ਕਾਮਯਾਬ ਕਰਨਾ ਤਾਂ ਕਿਸ ਤਰ੍ਹਾਂ ਹੋ ਸਕਦਾ? ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਲੱਗਿਆ ਵੀ ਕਿਸ ਤਰ੍ਹਾਂ ਹੋ ਸਕਦਾ ਜੇ ਆਪਾਂ ਕਰਨਾ ਚਾਹੀਏ ਤਾਂ? ਤੁਹਾਨੂੰ ਲੱਗਦਾ ਵੀ ਆਪਾਂ ਵੀ ਸਾਇੰਸ ਦੇ ਹਿਸਾਬ ਨਾਲ ਚੱਲ ਗਏ, ਆਪਣੇ ਦੇਸੀ ਤਰੀਕੇ ਨਾਲ ਆਪਾਂ ਨਹੀਂ ਕਾਮਯਾਬ ਕਰ ਸਕਦੇ?
ਨਹੀਂ ਜੀ, ਜੇ ਆਪਾਂ ਕੰਪਲਸਰੀ ਕੰਮ ਕਰਨਾ ਜੀ ਤਾਂ ਆਪਾਂ ਨੂੰ ਸਾਇੰਸ ਦੇ ਅਕੋਰਡਿੰਗ ਚੱਲਣਾ ਹੀ ਪੈਣਾ ਜੀ। ਵੈਸੇ ਘਰ ਘਰੇ ਚੱਲ ਕੇ ਕਾਮਯਾਬ ਨਹੀਂ ਕਰਨਾ।
ਠੀਕ ਹੈ, ਹੋਰ ਕੋਈ ਗੱਲਬਾਤ ਕਹਿਣੀ ਚਾਹੋਗੇ?
ਨਹੀਂ ਜੀ, ਵਧੀਆ ਬਸ, ਬਾਕੀ ਸਾਰਾ ਵਧੀਆ ਲੱਗਿਆ ਜੀ ਸਾਨੂੰ ਇੱਥੇ ਆ ਕੇ।
ਠੀਕ ਹੈ।
ਹਾਂਜੀ।
ਦੇਖੋ, ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਨਹੀਂ ਹੁੰਦਾ ਵੀ ਦਿਖਾਵਾ ਕਰਨਾ ਜਾਂ ਸ਼ੋਸ਼ੇਬਾਜ਼ੀ ਕੋਈ। ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਵੀ ਬਹੁਤ ਸਾਰੇ ਫਾਰਮਰ ਵੀਰ ਸੋਚਦੇ ਆ ਵੀ ਆਪਾਂ ਆਪਦੇ ਬੰਨੇ ਬਹੁਤ ਵਧੀਆ ਕਰ ਰਹੇ ਆ, ਪਰ ਫਿਰ ਵੀ ਜੋ ਗਾਵਾਂ ਨੂੰ ਬਿਮਾਰੀਆਂ ਆਉਂਦੀਆਂ, ਡੇਅਰੀ ਫਾਰਮ 'ਚ ਜੋ ਪ੍ਰੋਬਲਮਸ ਆਉਂਦੀਆਂ ਨੇ, ਤੇ ਉਹਦਾ ਕਰਕੇ ਇਹ ਧੰਦਾ ਫੇਲ ਹੈ। ਬਹੁਤ ਸਾਰੇ ਫਾਰਮਰ ਵੀਰ ਇਹ ਸੋਚਦੇ ਆ, ਪਰ ਕਾਰਨ ਹੁੰਦਾ ਉੱਥੇ ਅਗਿਆਨਤਾ ਦਾ, ਜਾਣਕਾਰੀ ਦੀ ਕਮੀ ਹੋਣਾ, ਇਹ ਕਾਰਨ ਹੁੰਦਾਗਾ। ਤਾਂ ਜੋ ਕੋਈ ਵੀਰ ਕਿਸੇ ਵੀ ਤਰ੍ਹਾਂ ਦੀ ਡੇਅਰੀ ਫਾਰਮਿੰਗ ਬਾਰੇ ਕੋਈ ਗੱਲਬਾਤ ਕਰਨੀ ਚਾਹੁੰਦਾ ਜਾਂ ਆਪਣੀ ਖੁਰਾਕ ਸੰਬੰਧੀ ਕੋਈ ਰਾਏ ਲੈਣੀ ਚਾਹੁੰਦਾ, ਤਾਂ ਤੁਸੀਂ ਮੇਰੇ ਨਾਲ ਫੋਨ ਤੇ ਵੀ ਸੰਪਰਕ ਕਰ ਸਕਦੇ ਹੋ, ਨਹੀਂ ਕਦੋਂ ਵੀ ਆਪਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਆਪਾਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਹਰੇਕ ਮਸਲੇ ਦਾ ਹੱਲ ਕਰਕੇ ਦਈਏ। ਠੀਕ ਹੈ ਜੀ, ਜੋ ਵੀਰ ਵੀਡੀਓ ਵਿੱਚ ਜੁੜੇ ਸਭ ਦਾ ਧੰਨਵਾਦ।